ਸਵਾਗਤ ਹੈ ਜੀ। ਅੱਜ ਅਸੀਂ ਇੱਕ ਬਹੁਤ ਹੀ ਸੰਜੀਦਾ ਮਸਲੇ ਤੇ ਗੱਲ ਕਰ ਰਹੇ ਹਾਂ। ਇਹ ਆਇਰਲੈਂਡ ਵਿੱਚ ਭਾਰਤੀ ਭਾਈਚਾਰੇ ਤੇ ਜਿਹੜੇ ਹਮਲੇ ਵੱਧ ਰਹੇ ਨੇ, ਉਹਦੇ ਨਾਲ ਜੁੜਿਆ ਹੈ।
ਹੂੰ। ਹਾਂਜੀ।
ਸਾਡੇ ਕੋਲ ਅਲੱਗ-ਅਲੱਗ ਥਾਵਾਂ ਤੋਂ ਜਾਣਕਾਰੀ ਆਈ ਹੈ ਤੇ ਤਸਵੀਰ ਕਾਫੀ ਮਤਲਬ ਚਿੰਤਾ ਵਾਲੀ ਲੱਗ ਰਹੀ ਹੈ।
ਹੂੰ
ਅੱਜ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਉੱਥੇ ਚੱਲ ਕੀ ਰਿਹਾ ਹੈ, ਕਿੰਨਾ ਗੰਭੀਰ ਹੈ ਇਹ ਸਭ ਤੇ ਲੋਕਾਂ ਤੇ ਭਾਈਚਾਰੇ ਤੇ ਕੀ ਅਸਰ ਪੈ ਰਿਹਾ ਹੈ।
ਬਿਲਕੁਲ। ਤੇ ਸ਼ੁਰੂਆਤ ਇੱਕ ਬਹੁਤ ਹੀ ਮਤਲਬ ਦਿਲ ਕੰਬਾਊ ਘਟਨਾ ਤੋਂ ਕਰਦੇ ਹਾਂ ਜਿਹਨੇ ਸਭ ਦਾ ਧਿਆਨ ਖਿੱਚਿਆ। ਵਾਟਰਫੋਰਡ ਦੀ ਗੱਲ ਹੈ।
ਹਾਂਜੀ।
ਇੱਕ ਛੇ ਸਾਲ ਦੀ ਬੱਚੀ ਨੀਆ ਨਵੀਨ ਘਰ ਦੇ ਬਾਹਰ ਖੇਡ ਰਹੀ ਸੀ ਜਦੋਂ ਉਹਦੇ ਤੇ ਹਮਲਾ ਹੋਇਆ।
ਛੇ ਸਾਲ ਦੀ ਬੱਚੀ ਤੇ?
ਹਾਂ, ਛੇ ਸਾਲ ਦੀ। ਰਿਪੋਰਟਾਂ ਕਹਿੰਦੀਆਂ ਨੇ ਕੋਈ ਬਾਰਾਂ ਤੋਂ ਚੌਦਾਂ ਸਾਲ ਦੇ ਮੁੰਡਿਆਂ ਦਾ ਗਰੁੱਪ ਸੀ। ਉਹਨਾਂ ਨੇ ਦੇਖੋ ਸਾਈਕਲ ਦੇ ਪਹੀਏ ਨਾਲ ਗੁਪਤ ਅੰਗਾਂ ਤੇ ਮਾਰਿਆ, ਮੂੰਹ ਤੇ ਮੁੱਕੇ ਮਾਰੇ।
ਹੇ ਰੱਬਾ!
ਤੇ ਨਾਲੇ ਨਸਲੀ ਗਾਲਾਂ, ਜਿਵੇਂ ਗੰਦੀ ਭਾਰਤੀ, ਭਾਰਤ ਵਾਪਸ ਜਾਓ, ਐਦਾਂ ਦੀਆਂ ਗੱਲਾਂ ਕਹੀਆਂ।
ਇਹ ਤਾਂ ਬਹੁਤ ਹੀ ਭਿਆਨਕ ਗੱਲ ਹੈ। ਮਤਲਬ ਇੱਕ ਛੋਟੀ ਬੱਚੀ ਨਾਲ ਇਸ ਤਰ੍ਹਾਂ, ਇਹ ਕੀ ਦੱਸਦਾ ਹੈ ਹਮਲਾਵਰਾਂ ਦੀ ਸੋਚ ਬਾਰੇ ਜਾਂ ਸਮਾਜ 'ਚ ਕੀ ਹੋ ਰਿਹਾ ਹੈ?
ਇਹ ਇਹੀ ਤਾਂ ਸਭ ਤੋਂ ਵੱਡਾ ਸਵਾਲ ਹੈ।
ਸੁਣਿਆ ਬੱਚੀ ਦੀ ਮਾਂ ਨਰਸ ਨੇ ਤੇ ਹੁਣੇ ਜਿਹੇ ਆਇਰਿਸ਼ ਨਾਗਰਿਕ ਵੀ ਬਣੇ ਨੇ, ਅੱਠ ਸਾਲ ਤੋਂ ਰਹਿ ਰਹੇ ਨੇ ਉੱਥੇ।
ਹਾਂਜੀ, ਬਿਲਕੁਲ। ਤੇ ਉਹਨਾਂ ਦਾ ਕਹਿਣਾ ਹੈ ਕਿ ਬੱਚੀ ਬਹੁਤ ਸਦਮੇ 'ਚ ਆ ਤੇ ਪਰਿਵਾਰ ਹੁਣ ਡਰਿਆ ਹੋਇਆ ਹੈ, ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ।
ਤੇ ਪ੍ਰਸ਼ਾਸਨ ਤੋਂ ਮਦਦ, ਉਹਦੀ ਵੀ ਕੋਈ ਗੱਲ ਆਈ? ਕਹਿੰਦੇ ਮਦਦ ਨਹੀਂ ਮਿਲੀ।
ਹਾਂ, ਇਹ ਗੱਲ ਵੀ ਸਾਹਮਣੇ ਆਈ ਹੈ ਕਿ ਮਦਦ ਉਨੀ ਨਹੀਂ ਮਿਲੀ ਜਿੰਨੀ ਮਿਲਣੀ ਚਾਹੀਦੀ ਸੀ। ਦੇਖੋ, ਇੱਕ ਬੱਚੀ ਨੂੰ ਨਿਸ਼ਾਨਾ ਬਣਾਉਣਾ ਇਹ ਕਿਸੇ ਡੂੰਘੀ ਸਮੱਸਿਆ ਵੱਲ ਇਸ਼ਾਰਾ ਕਰਦਾ ਹੈ।
ਹੂੰ।
ਤੇ ਇਹ ਸਿਰਫ ਇੱਕ ਘਟਨਾ ਨਹੀਂ ਲੱਗਦੀ, ਲੱਗਦਾ ਜਿਵੇਂ ਇੱਕ ਪੈਟਰਨ ਜਿਹਾ ਬਣ ਗਿਆ ਹੋਵੇ।
ਅੱਛਾ, ਹੋਰ ਵੀ ਘਟਨਾਵਾਂ ਹੋਈਆਂ ਨੇ?
ਹਾਂਜੀ, ਕਾਫੀ। ਜਿਵੇਂ ਇੱਕ ਹੋਰ ਮਾਮਲਾ, ਲਖਵੀਰ ਸਿੰਘ ਟੈਕਸੀ ਡਰਾਈਵਰ ਨੇ, ਪਿਛਲੇ ਤੇਈ ਸਾਲ ਤੋਂ ਆਇਰਲੈਂਡ 'ਚ ਨੇ।
ਤੇਈ ਸਾਲ ਤੋਂ?
ਹਾਂ, ਤੇ ਦਸ ਸਾਲ ਤੋਂ ਕੈਬ ਚਲਾ ਰਹੇ ਨੇ। ਇੱਕ ਅਗਸਤ ਨੂੰ ਉਹਨਾਂ ਤੇ ਬੋਤਲ ਨਾਲ ਹਮਲਾ ਹੋਇਆ ਤੇ ਹਮਲਾਵਰਾਂ ਨੇ ਉਹਨਾਂ ਨੂੰ ਵੀ ਕਿਹਾ, ਆਪਣੇ ਦੇਸ਼ ਵਾਪਸ ਭੱਜ ਜਾਓ।
ਉਹੀ ਗੱਲ।
ਬਿਲਕੁਲ ਉਹੀ। ਫਿਰ ਡਾਕਟਰ ਸੰਤੋਸ਼ ਯਾਦਵ ਨੇ, ਸੀਨੀਅਰ ਡਾਟਾ ਸਾਇੰਟਿਸਟ, ਉਹਨਾਂ ਤੇ ਛੇ ਮੁੰਡਿਆਂ ਨੇ ਐਵੇਂ ਬਿਨਾਂ ਗੱਲੋਂ ਹਮਲਾ ਕਰਤਾ, ਗਲ ਦੀ ਹੱਡੀ ਟੁੱਟ ਗਈ ਉਹਨਾਂ ਦੀ।
ਬਿਨਾਂ ਕਿਸੇ ਕਾਰਨ?
ਹੂੰ।
ਇਹ ਤਾਂ ਬਹੁਤ ਅਜੀਬ ਹੈ। ਤੇ ਉਹ ਡਬਲਿਨ ਵਾਲੀ ਘਟਨਾ ਵੀ ਸੁਣੀ ਸੀ, ਟੈਲਾਗਟ 'ਚ।
ਹਾਂ, ਉਹ ਵੀ ਬਹੁਤ ਮਾੜੀ ਹੋਈ। ਇੱਕ ਚਾਲੀ ਸਾਲ ਦੇ ਭਾਰਤੀ ਬੰਦੇ ਤੇ ਗੈਂਗ ਨੇ ਹਮਲਾ ਕੀਤਾ।
ਹਾਂਜੀ।
ਕੱਪੜੇ ਉਤਾਰਤੇ ਤੇ ਨਾਲੇ ਝੂਠਾ ਇਲਜ਼ਾਮ ਲਾਤਾ ਬੱਚਿਆਂ ਨਾਲ ਗਲਤ ਵਿਵਹਾਰ ਦਾ। ਸ਼ੁਕਰ ਹੈ ਇੱਕ ਆਇਰਿਸ਼ ਔਰਤ ਸੀ ਜੈਨੀਫਰ ਮਰੇ, ਉਹਨੇ ਦਖਲ ਦੇ ਕੇ ਬਚਾ ਲਿਆ।
Four cars parked Up, maybe five or six adults and one particular woman, all shouting. And then I saw this man standing there, completely dripping in blood from his head right down to his toes. His entire body was covered in blood, and he was pouring blood out of his head.
ਬਹੁਤ ਹਿੰਮਤ ਵਾਲੀ ਗੱਲ। ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵੀ ਸੀ, ਕਹਿੰਦੇ ਕਿਸੇ ਨੂੰ ਕੁੱਟ ਰਹੇ ਸੀ ਤੇ ਧਾਰਮਿਕ ਨਾਅਰੇ ਲਵਾ ਰਹੇ ਸੀ, ਉਹ ਵੀ ਭਾਰਤੀ ਸੀ।
ਹਾਂ, ਇਹ ਵੀ ਦਾਅਵਾ ਕੀਤਾ ਗਿਆ ਕਿ ਉਹ ਬੰਦਾ ਭਾਰਤੀ ਮੂਲ ਦਾ ਸੀ। ਇਹ ਸਾਰੀਆਂ ਘਟਨਾਵਾਂ ਮਤਲਬ ਇੱਕੋ ਪਾਸੇ ਇਸ਼ਾਰਾ ਕਰ ਰਹੀਆਂ ਨੇ।
ਇਸ ਪਾਸੇ ਮਤਲਬ ਇਹ ਸਿਰਫ ਲੁੱਟ-ਖੋਹ ਜਾਂ ਆਮ ਕ੍ਰਾਈਮ ਹੈ ਜਾਂ ਕੁਝ ਹੋਰ?
ਲੱਗਦਾ ਤਾਂ ਇਹੀ ਹੈ ਕਿ ਇਹ ਸਿਰਫ ਆਮ ਕ੍ਰਾਈਮ ਨਹੀਂ, ਇਹਦੇ ਪਿੱਛੇ ਕੋਈ ਨਸਲੀ ਜਾਂ ਕੀ ਕਹਿੰਦੇ ਨੇ ਪ੍ਰਵਾਸੀ ਵਿਰੋਧੀ ਸੋਚ ਕੰਮ ਕਰ ਰਹੀ ਲੱਗਦੀ ਹੈ।
ਹੂੰ
ਕੁਝ ਲੋਕ ਇਸ ਨੂੰ ਆਇਰਲੈਂਡ 'ਚ ਜਿਹੜਾ ਹਾਊਸਿੰਗ ਦਾ ਸੰਕਟ ਚੱਲ ਰਿਹਾ ਹੈ ਤੇ ਆਰਥਿਕ ਦਬਾਅ, ਉਹਦੇ ਨਾਲ ਜੋੜ ਰਹੇ ਨੇ।
ਅੱਛਾ, ਉਹ ਕਿਵੇਂ?
ਦੇਖੋ, ਕਈ ਵਾਰੀ ਜਦੋਂ ਸਮਾਜ 'ਚ ਮੁਸ਼ਕਿਲਾਂ ਹੁੰਦੀਆਂ ਨੇ ਤਾਂ ਘੱਟ ਗਿਣਤੀਆਂ ਨੂੰ ਸੌਖਾ ਨਿਸ਼ਾਨਾ ਬਣਾ ਲਿਆ ਜਾਂਦਾ ਹੈ, ਦੋਸ਼ ਉਹਨਾਂ ਸਿਰ ਮੜ੍ਹ ਦਿੱਤਾ ਜਾਂਦਾ ਹੈ।
ਹਾਂ, ਇਹ ਤਾਂ ਹੁੰਦਾ।
ਤੇ ਸੋਸ਼ਲ ਮੀਡੀਆ ਤੇ ਜਿਹੜੀਆਂ ਗੱਲਾਂ ਚੱਲਦੀਆਂ ਨੇ, ਉਹ ਵੀ ਅੱਗ ਤੇ ਤੇਲ ਪਾ ਸਕਦੀਆਂ ਨੇ। ਤੇ ਚਿੰਤਾ ਵਾਲੀ ਗੱਲ ਇਹ ਵੀ ਹੈ ਕਿ ਜ਼ਿਆਦਾਤਰ ਹਮਲਾਵਰ ਕਹਿੰਦੇ ਨੇ ਕਿਸ਼ੋਰ ਉਮਰ ਦੇ ਨੇ, ਟੀਨੇਜਰ ਨੇ।
ਹਾਂ, ਇਹ ਬਹੁਤ ਅਜੀਬ ਹੈ ਕਿ ਐਨੀ ਨਫ਼ਰਤ ਨੌਜਵਾਨਾਂ 'ਚ ਕਿੱਥੋਂ ਆ ਰਹੀ ਹੈ। ਇਸ ਸਭ ਦਾ ਭਾਈਚਾਰੇ ਤੇ ਕੀ ਅਸਰ ਹੋ ਰਿਹਾ ਹੋਣਾ? ਡਰ ਤਾਂ ਬਹੁਤ ਹੋਵੇਗਾ।
ਬਹੁਤ ਜ਼ਿਆਦਾ। ਇੰਡੀਆ ਕੌਂਸਲ ਆਫ ਆਇਰਲੈਂਡ ਕਹਿੰਦੀ ਪਈ ਹੈ ਕਿ ਉਹਨਾਂ ਨੂੰ ਰੋਜ਼, ਮਤਲਬ ਰੋਜ਼ ਘੱਟੋ-ਘੱਟ ਦੋ ਨਫ਼ਰਤੀ ਅਪਰਾਧਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ।
ਰੋਜ਼ ਦੀਆਂ ਦੋ?
ਹਾਂਜੀ, ਲੋਕਾਂ 'ਚ ਡਰ ਬੈਠ ਗਿਆ ਹੈ। ਸ਼ਾਮ ਨੂੰ ਬਾਹਰ ਨਿਕਲਣ ਤੋਂ ਡਰਦੇ ਨੇ। ਸਿਰਫ ਸ਼ਾਮ ਨੂੰ ਹੀ ਨਹੀਂ, ਮਤਲਬ ਬੱਚਿਆਂ ਨੂੰ ਸਕੂਲ, ਪਾਰਕ ਭੇਜਣ ਤੋਂ ਝਿਜਕ ਰਹੇ ਨੇ। ਕਈ ਤਾਂ ਦੇਸ਼ ਛੱਡਣ ਬਾਰੇ ਵੀ ਸੋਚ ਰਹੇ ਨੇ।
ਇਹ ਤਾਂ ਬਹੁਤ ਗੰਭੀਰ ਹਾਲਾਤ ਨੇ। ਤੇ ਪੁਲਿਸ ਦਾ ਕੀ ਰਵੱਈਆ? ਜਿਹੜੀ ਉੱਥੇ ਦੀ ਪੁਲਿਸ ਹੈ, ਗਾਰਡਾ?
ਪੀੜਤਾਂ ਦਾ ਇਹੀ ਕਹਿਣਾ ਕਿ ਪੁਲਿਸ ਜਾਂਚ, ਜਿਹਨੂੰ ਗਾਰਡਾ ਇਨਵੈਸਟੀਗੇਸ਼ਨ ਕਹਿੰਦੇ ਨੇ, ਉਹ ਬਹੁਤ ਹੌਲੀ ਹੈ। ਮਤਲਬ ਸੀਸੀਟੀਵੀ ਫੁਟੇਜ ਵੀ ਹੁੰਦੀ ਹੈ, ਗਵਾਹ ਵੀ ਹੁੰਦੇ ਨੇ, ਪਰ ਕਾਰਵਾਈ 'ਚ ਬਹੁਤ ਦੇਰ ਲੱਗਦੀ ਹੈ ਜਾਂ ਕਈ ਵਾਰ ਹੁੰਦੀ ਹੀ ਨਹੀਂ।
ਇਹ ਤਾਂ ਹੋਰ ਵੀ ਮਾੜੀ ਗੱਲ ਹੈ। ਪਰ ਕੁਝ ਲੋਕ ਆਵਾਜ਼ ਵੀ ਚੁੱਕ ਰਹੇ ਨੇ। ਸੁਣਿਆ ਡਬਲਿਨ 'ਚ ਕੋਈ ਮਾਰਚ ਹੋਇਆ ਸੀ?
ਹਾਂ, ਜੁਲਾਈ ਦੇ ਅਖੀਰ 'ਚ ਹੋਇਆ ਸੀ। ਸੈਂਕੜੇ ਲੋਕ ਸੜਕਾਂ ਤੇ ਆਏ ਸੀ, ਬੈਨਰ ਚੁੱਕੇ ਹੋਏ ਸੀ, ਨਸਲੀ ਹਿੰਸਾ ਰੋਕੋ।
ਚਲੋ, ਇਹ ਚੰਗੀ ਗੱਲ ਹੈ ਕਿ ਲੋਕ ਬੋਲ ਰਹੇ ਨੇ। ਤੇ ਭਾਰਤੀ ਦੂਤਾਵਾਸ, ਉਹਨਾਂ ਨੇ ਕੁਝ ਕੀਤਾ?
ਹਾਂ, ਭਾਰਤੀ ਦੂਤਾਵਾਸ ਨੇ ਇੱਕ ਅਗਸਤ ਨੂੰ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀ। ਭਾਰਤੀ ਨਾਗਰਿਕਾਂ ਨੂੰ ਕਿਹਾ ਗਿਆ ਕਿ ਸਾਵਧਾਨ ਰਹਿਣ, ਖਾਸ ਕਰਕੇ ਰਾਤ ਵੇਲੇ ਜਾਂ ਸੁਨਸਾਨ ਥਾਵਾਂ ਤੇ ਨਾ ਜਾਣ, ਤੇ ਉਹ ਆਇਰਿਸ਼ ਅਧਿਕਾਰੀਆਂ ਨਾਲ ਵੀ ਸੰਪਰਕ 'ਚ ਨੇ।
ਇਹ ਜ਼ਰੂਰੀ ਕਦਮ ਨੇ। ਪਰ ਜਿਵੇਂ ਤੁਸੀਂ ਕਿਹਾ, ਇਹ ਇੱਕ ਵੱਡੀ ਸਮੱਸਿਆ ਲੱਗ ਰਹੀ ਹੈ। ਆਇਰਲੈਂਡ, ਜਿਹੜਾ ਆਪਣੀ ਪ੍ਰਾਹੁਣਚਾਰੀ ਲਈ ਜਾਣਿਆ ਜਾਂਦਾ ਸੀ, ਤਾਂ ਕਦਰਾਂ ਕੀਮਤਾਂ ਤੇ ਸਵਾਲ ਖੜੇ ਕਰਦੇ ਨੇ।
ਹਾਂਜੀ, ਤੇ ਜਿਹੜਾ ਭਾਰਤੀ ਭਾਈਚਾਰਾ ਉੱਥੇ ਵਸਦਾ, ਉਹ ਕੀ ਚਾਹੁੰਦਾ? ਸੂਤਰ ਤਾਂ ਇਹੀ ਦੱਸਦੇ ਨੇ ਕਿ ਉਹ ਕੋਈ ਬਦਲਾ ਨਹੀਂ, ਬਸ ਸੁਰੱਖਿਆ ਤੇ ਇੱਜ਼ਤ ਨਾਲ ਜਿਉਣਾ ਚਾਹੁੰਦੇ ਨੇ।
ਬਿਲਕੁਲ, ਆਪਣਾ ਹੱਕ ਮੰਗ ਰਹੇ ਨੇ ਕਿ ਬਿਨਾਂ ਕਿਸੇ ਡਰ ਦੇ ਰਹਿ ਸਕਣ, ਕੰਮ ਕਰ ਸਕਣ, ਆਪਣੇ ਬੱਚਿਆਂ ਨੂੰ ਪਾਲ ਸਕਣ।
ਤਾਂ ਫਿਰ ਅਖੀਰ 'ਚ ਸੋਚਣ ਵਾਲੀ ਗੱਲ ਇਹੀ ਬਣਦੀ ਹੈ ਕਿ ਆਇਰਲੈਂਡ ਇਸ ਸਥਿਤੀ ਨਾਲ ਨਜਿੱਠਦਾ ਕਿਵੇਂ ਹੈ?
ਹਾਂ, ਦੇਖੋ ਉਹ ਇਸ ਮਸਲੇ ਨੂੰ ਕਿਵੇਂ ਹੱਲ ਕਰਦੇ ਨੇ, ਇਹੀ ਉਹਨਾਂ ਦੇ ਭਵਿੱਖ ਦਾ ਚਰਿੱਤਰ ਤੈਅ ਕਰੇਗਾ।
ਕੀ ਉਹ ਨਫ਼ਰਤ ਨੂੰ ਰੋਕਣ ਲਈ ਕੋਈ ਠੋਸ, ਕੋਈ ਅਸਰਦਾਰ ਕਦਮ ਚੁੱਕਣਗੇ? ਖਾਸ ਕਰਕੇ ਨੌਜਵਾਨਾਂ 'ਚ ਜਿਹੜੀ ਇਹ ਕੱਟੜਤਾ ਆ ਰਹੀ ਆ, ਉਹਨੂੰ ਕਿਵੇਂ ਰੋਕਣਗੇ?
ਜਾਂ ਫਿਰ ਇਸ ਨੂੰ ਅਣਗੌਲਿਆ ਕਰਕੇ ਆਪਣੀ ਜਿਹੜੀ ਇੰਟਰਨੈਸ਼ਨਲ ਇਮੇਜ ਹੈ ਤੇ ਆਪਣੇ ਅਸੂਲ ਨੇ, ਉਹਨਾਂ ਨੂੰ ਖਤਰੇ 'ਚ ਪਾਉਣਗੇ?
ਹਾਂਜੀ। ਅਸਲ 'ਚ ਇੱਕ ਸਮਾਜ ਨੂੰ ਕੀ ਕਰਨ ਦੀ ਲੋੜ ਹੁੰਦੀ ਹੈ ਤਾਂ ਕਿ ਉਹ ਆਪਣੇ ਸਾਰੇ ਲੋਕਾਂ ਲਈ, ਭਾਵੇਂ ਉਹ ਕਿਤੋਂ ਵੀ ਆਏ ਹੋਣ, ਸੁਰੱਖਿਆ ਤੇ ਸਨਮਾਨ ਯਕੀਨੀ ਬਣਾ ਸਕੇ? ਇਹ ਵੱਡਾ ਸਵਾਲ ਹੈ।